ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਇੱਕ ਵਾਰੀ ਫੇਰ ਇੱਕ ਦੁਖਦ ਘਟਨਾ ਚੰਡੀਗੜ੍ਹ ਤੋਂ ਸਾਹਮਣੇ ਆ ਰਹੀ ਹੈ, ਜਿਹਦੇ ਵਿੱਚ ਪੂਨੇ ਦੀ ਤਰਜ਼ ਤੇ ਹਾਈ ਸਪੀਡ Porsche ਕਾਰ ਦਾ ਜਿਹੜਾ ਇੱਕ ਮਾਮਲਾ ਸੀਗਾ, ਇੱਕ ਦਿਲ ਦਹਿਲਾਣ ਵਾਲੀ ਖਬਰ ਸੀ, ਉਹ ਅੱਜ ਇੱਕ ਵਾਰੀ ਫੇਰ ਅੱਖਾਂ ਦਾ ਉਹ ਮੰਜ਼ਰ ਸਾਹਮਣੇ ਆ ਜਾਂਦਾ ਹੈ, ਜਦੋਂ ਕੱਲ ਦੇਰ ਸ਼ਾਮ ਚੰਡੀਗੜ੍ਹ ਦੇ ਵਿੱਚ ਸੈਕਟਰ ਚਾਰ ਚਾਰ ਓਬਲੀਕ ਨੌਂ ਚ ਸਿੰਗਲ ਰੋਡ ਤੇ ਇੱਕ ਡਰੰਕ ਐਂਡ ਡਰਾਈਵ the case ਲੱਗ ਰਿਹਾ ਹੈ। ਹਜੇ ਸਰਕਾਰ ਜਿਹੜਾ ਪੁਲਿਸ ਵੱਲੋਂ ਔਪਚਾਰਿਕ ਤੌਰ ਤੇ ਘੋਸ਼ਣਾ ਨਹੀਂ ਕੀਤੀ ਗਈ ਹੈ, ਸੋ ਜਾਂਚ ਜਾਰੀ ਹੈ, ਪਰ ਡਰੰਕ ਐਂਡ ਡਰਾਈਵ ਦੇ ਇੱਕ ਕੇਸ ਦੇ ਵਿੱਚ ਇਹ ਲੱਗ ਰਿਹਾ ਕਿ ਇੱਕ ਤੇਜ਼ ਰਫ਼ਤਾਰ ਅ, ਜਿਹੜੀ ਹੈ Porsche ਕਾਰ ਵੱਲੋਂ ਇੱਕ ਇਹੋ ਜਿਹਾ ਐਕਸੀਡੈਂਟ ਨੂੰ ਅੰਜਾਮ ਦੇ ਦਿੱਤਾ ਗਿਆ ਜਿਹਦੇ ਲਈ ਬੋਲਣ 'ਚ ਵੀ ਹਿੰਮਤ ਜੁਟਾਣੀ ਪੈ ਰਹੀ ਹੈ। ਇੱਕ ਨੌਜਵਾਨ ਯੁਵਕ ਜਿਹਦਾ ਨਾਮ ਅੰਕਿਤ ਸੀਗਾ, ਉਸ ਨੂੰ ਇੰਨੀ ਬੁਰੀ ਤਰ੍ਹਾਂ ਕੁਚਲਿਆ ਗਿਆ ਕਿ ਉਹਦੀ ਬਾਡੀ ਦੇ ਮੌਕੇ ਤੇ ਹੀ ਦੋ ਪਾਰਟ ਹੋ ਗਏ। ਉਹਦੇ ਕੱਪੜੇ ਦੇ ਟੁਕੜੇ ਇਦਾਂ ਇਦਾਂ ਕਿਤੇ ਗਿਰੇ ਕਿ ਉਸ ਨੂੰ ਦੇਖ ਪਾਣਾ ਹੀ ਅ, ਸੰਭਵ ਨਹੀਂ ਹੈ। ਹਾਲਾਤ ਇਦਾਂ ਦੇ ਸੀਗੇ ਕਿ ਜਿਹੜਾ ਅੰਕਿਤ ਨਾਮ ਦਾ ਇੱਕ ਯੁਵਾ ਯੂਥ ਜਿਹਦੀ ਡੈਥ ਹੋਈ, ਉਹਦਾ ਕੋਈ ਨਜ਼ਦੀਕੀ ਉਸ ਦੇ ਕੋਲੋਂ ਨਿਕਲ ਗਿਆ ਕੁਝ ਦੇਰ ਬਾਅਦ ਤੇ, ਪਰ ਉਹ ਬਾਡੀ ਦੇ ਜਿਹੜਾ ਦੁਰਘਟਨਾਗ੍ਰਸਤ ਹੋਇਆ ਅੰਕਿਤ, ਉਹਦੀ ਬਾਡੀ ਦੇ ਇਦਾਂ ਦੇ ਟੁਕੜੇ ਟੁਕੜੇ ਹੋਏ ਹੋਏ ਸੀ ਜਾਂ ਇਦਾਂ ਦੇ ਹਾਲਾਤ ਸੀ ਕਿ ਉਹ ਉਸ ਨੂੰ ਪਹਿਚਾਨ ਵੀ ਨਹੀਂ ਪਾਇਆ। ਸੋ ਤੁਸੀਂ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਦੁਖਦ ਜਿਹੜਾ ਇਹ ਘਟਨਾ ਹੈਗੀ ਹੈ। ਸੋ ਤਾਜ਼ਾ ਮਾਮਲਾ ਜਿਹੜਾ ਹੈ, ਇਹ ਦੱਸਿਆ ਜਾ ਰਿਹਾ ਹੈ ਸੋਮਵਾਰ ਦੇਰ ਰਾਤ ਲਗਭਗ ਅੱਠ ਵਜੇ ਦਾ ਚੰਡੀਗੜ੍ਹ ਦੇ ਸੈਕਟਰ ਚਾਰ ਓਬਲੀਕ ਨੌਂ ਤੋਂ ਸਿੰਗਲ ਰੋਡ ਤੇ ਹੈ, ਜਿੱਥੇ ਦੱਸਿਆ ਜਾ ਰਿਹਾ ਕਿ Porsche ਵੱਲੋਂ, ਤੇਜ਼ ਰਫ਼ਤਾਰ Porsche ਵੱਲੋਂ ਇੱਕ ਨੌਜਵਾਨ ਦੀ ਅਹ, ਜਿਹੜੀ ਜਾਨ ਲੈ ਲਿੱਤੀ ਗਈ। ਉਸ ਤੋਂ ਬਾਅਦ ਵੀ ਉਹ ਗੱਡੀ ਇੰਨੀ ਤੇਜ਼ ਰਫ਼ਤਾਰ ਤੇ ਸੀ ਕਿ ਉਸ ਤੋਂ ਬਾਅਦ ਵੀ ਉਹਨੇ ਅਹ, ਇੱਕ ਸਕੂਟਰੀ ਤੇ ਜਾ ਰਹੀ ਦੋ ਕੁੜੀਆਂ ਨੂੰ, ਦੋ ਹੋਰ ਲੋਕਾਂ ਨੂੰ ਹਿੱਟ ਕੀਤਾ। ਫਿਲਹਾਲ ਜਿਹੜਾ ਅਹ, ਜੋ ਮ- ਚਰਚਾਵਾਂ ਦੇ ਹਿਸਾਬ ਨਾਲ, ਜੋ ਮੌਕੇ ਦੀ ਜਾਣਕਾਰੀ ਦੇ ਹਿਸਾਬ ਨਾਲ ਸਾਹਮਣੇ ਆ ਰਿਹਾ ਹੈ, ਉਹ ਪੁਲਿਸ ਵੱਲੋਂ ਜਿਹੜਾ ਆਰੋਪੀ ਸੀ, ਜਿਹੜਾ ਕਾਰ ਚਾਲਕ ਸੀ, ਕਿ ਦੱਸਿਆ ਜਾ ਰਿਹਾ ਕਿ ਉਹ ਪ੍ਰਾਪਰਟੀ ਕਾਰੋਬਾਰੀ ਹੈ ਤੇ ਉਸ ਨੂੰ ਉਹਦੀ ਇੰਨੀ ਖਸਤਾ ਹਾਲਤ ਸੀ ਕਿ ਉਹਨੂੰ ਫੜ ਕੇ ਬਾਹਰ ਕੱਢਣਾ ਕੱਢਿਆ ਗਿਆ। ਸੋ ਜਿੱਦਾਂ ਦੀਆਂ ਤਸਵੀਰਾਂ ਸਾਹਮਣੇ ਆ ਰਹੀਆਂ, ਦੇਖਣ ਨੂੰ ਲੱਗਦਾ ਕਿ ਇਹ ਡਰਿੰਕ ਐਂਡ ਡਰਾਈਵ the case ਹੈ, ਪਰ ਜਦ ਤੱਕ ਸਰਕਾਰੀ ਰਿਪੋਰਟ ਸਾਹਮਣੇ ਨਹੀਂ ਆ ਜਾਂਦੀ, ਇਹਨੂੰ ਕਿਸੇ ਵੀ ਤਰੀਕੇ ਦਾ ਨਾਮ ਨਹੀਂ ਦਿੱਤਾ ਜਾ ਸਕਦਾ। ਪਰ ਹਾਲਾਤ ਇਦਾਂ ਦੇ ਸੀਗੇ ਕਿ ਇੱਕ ਇਨਸਾਨ ਦੇ ਜਿਹਦੇ ਨਾਲ ਜਿਹਦੇ ਨਾਲ ਘਟਨਾ ਹੁੰਦੀ ਹੈ, ਉਹਦੀ ਬਾਡੀ ਦੇ ਦੋ ਟੁਕੜੇ ਹੋ ਜਾਣਾ, ਅਹ ਉਹਦਾ ਦੀ ਲੱਤ ਜਿਹੜਾ ਅਹ, ਜਿਹਦੀ ਮੌਤ ਹੋਈ ਬੱਚੇ ਦੀ, ਅੰਕਿਤ ਯੁਵਾ, ਉਹਦੀ ਲੱਤ ਕੱਟ ਕੇ ਕਿਤੇ ਹੋਰ ਗਿਰ ਜਾਣੀ ਔਰ ਬਾਕੀ ਬਾਡੀ ਕਿਤੇ ਹੋਰ ਹੋ ਜਾਣੀ, ਤੁਸੀਂ ਸੋਚ ਸਕਦੇ ਹੋ, ਉਸ ਮੰਜ਼ਰ ਨੂੰ ਸੋਚਣਾ ਵੀ ਬੜਾ ਦਿਲ ਦਹਿਲਾ ਦਿੰਦਾ। ਇੱਦਾਂ ਦਾ ਹੀ ਇੱਕ ਮਾਮਲਾ ਲਗਭਗ ਦੋ ਸਾਲ ਪਹਿਲਾਂ ਪੂਨੇ 'ਚ ਵੀ ਹੋਇਆ ਸੀ, ਜਦੋਂ ਡਰਿੰਕ ਐਂਡ ਡਰਾਈਵ ਦੇ ਕੇਸ ਦੇ ਵਿੱਚ ਅੱਧੀ ਰਾਤ ਨੂੰ ਬਹੁਤ ਸਾਰੇ ਜਿਹੜੇ ਮਾਸੂਮਾਂ ਤੇ ਕਹਿਰ ਟੁੱਟ ਪਿਆ ਸੀ। ਸੋ ਇੱਕ ਵਾਰੀ ਫੇਰ ਇਹੋ ਜਿਹਾ ਮੰਜ਼ਰ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਦੀ ਸੜਕਾਂ ਤੇ ਜਦੋਂ ਦੇਖਣ ਨੂੰ ਮਿਲਿਆ ਤਾਂ ਲੋਕ ਲੋਕਾਂ ਦਾ ਦਿਲ ਦਹਿਲ ਗਿਆ। ਹਾਲਾਤ ਇੱਦਾਂ ਦੇ ਬਣੇ ਹੋਏ ਕਿ ਡਰਿੰਕ ਐਂਡ ਡਰਾਈਵ ਦੇ ਜਿਹੜੇ ਕੇਸਿਸ ਹੈਗੇ ਆ, ਇਸ ਦੇ ਨਾਲ ਜਿਹੜੇ ਲੋਕਾਂ ਤੇ ਇਹਦਾ ਅਸਰ ਪੈ ਰਿਹਾ ਹੈ, ਜਿਹੜੇ ਲੋਕੀ ਇਹਨਾਂ ਤੋਂ ਦੁਰਘਟਨਾਗ੍ਰਸਤ ਹੋ ਰਹੇ ਹੈ, ਉਹਨਾਂ ਦੇ ਬਾਰੇ ਸੋਚ ਕੇ ਡਰ ਲੱਗਦਾ ਹੈ। ਜਿੱਦਾਂ ਕਿ ਇਸ ਕੇਸ ਦੇ ਵਿੱਚ ਅੰਕਿਤ ਨਾਮ ਦਾ ਜਿਹੜਾ ਲੜਕਾ ਜਿਹਦੀ ਡੈਥ ਹੋਈ ਹੈ, ਦੱਸਿਆ ਜਾ ਰਿਹਾ ਹੈ ਕਿ ਉਹ ਆਪਣੇ ਪਰਿਵਾਰ ਦਾ ਇਕਲੌਤਾ ਜਿਹੜਾ ਲੜਕਾ ਸੀ, ਉਸ ਦੀ ਇੱਕ ਭੈਣ ਹੈ ਤੇ ਫਾਦਰ ਵੀ ਇੱਕ ਦਿਨ ਪਹਿਲਾਂ ਹੀ ਹਸਪੀਟਲ ਤੋਂ ਡਿਸਚਾਰਜ ਹੋਏ, ਸਰਕਾਰੀ ਨੌਕਰੀ ਸ਼ਾਇਦ ਕਰਦੇ। ਪਰ ਹਾਲਾਤ ਇਹ ਹੈ ਕਿ ਚਿਰਾਗ ਜਾਂ ਘਰ ਦਾ ਮੈਂਬਰ ਕਿਸੇ ਦਾ ਵੀ ਹੋਵੇ, ਪਰ ਇੱਦਾਂ ਦਾ ਹਾਲਾਤ 'ਚ, ਇਸ ਹਾਲਾਤਾਂ 'ਚ ਕਿਸੇ ਦਾ ਦੁਨੀਆ ਤੋਂ ਜਾਣਾ ਜਾਂ ਇੱਦਾਂ ਦੇ ਐਕਸੀਡੈਂਟ ਬਾਰੇ ਸੋਚ ਕੇ ਵੀ ਦਿਲ ਦਹਿਲ ਜਾਂਦਾ। ਚੰਡੀਗੜ੍ਹ ਦੀ ਸੜਕਾਂ, ਜਿਨ੍ਹਾਂ ਨੂੰ ਅਸੀਂ ਸਭ ਤੋਂ ਸੇਫ ਮੰਨਦੇ ਹਾਂ, ਕਿਉਂਕਿ ਉੱਥੇ ਸਪੀਡ ਲਿਮਿਟ ਹੈ, ਉੱਥੇ ਸਾਰੇ ਟ੍ਰੈਫਿਕ ਰੂਲਸ ਓਬੇ ਕੀਤੇ ਜਾਂਦੇ ਹੈ, ਮੰਨੇ ਜਾਂਦੇ ਹੈ। ਈਵਨ ਪੰਜਾਬ, ਹਰਿਆਣਾ ਕਿਤੋਂ ਵੀ ਕੋਈ ਜਾਂਦਾ ਹੈ ਤੇ ਉਹ ਚੰਡੀਗੜ੍ਹ ਦੇ ਵਿੱਚ ਪਹੁੰਚਦੇ ਹੀ ਉਹਦੇ ਰੂਲਸ ਨੂੰ ਫੋਲੋ ਕਰਦਾ। ਜਿੱਦਾਂ ਕਿ ਖੁਦ ਸੀਐਮ ਭਗਵੰਤ ਮਾਨ ਨੇ ਵੀ ਦੋ ਦਿਨ ਪਹਿਲਾਂ ਆਪਣੇ ਭਾਸ਼ਣ ਦੇ ਵਿੱਚ ਦੱਸਿਆ ਕਿ ਚੰਡੀਗੜ੍ਹ ਜਾਂਦੇ ਹੀ ਸਾਰੇ ਰੂਲ ਆਟੋਮੈਟਿਕਲੀ ਲੋਕ ਫੋਲੋ ਕਰਨ ਲੱਗ ਜਾਂਦੇ ਹੈ। ਸੋ ਉਹਨਾਂ ਨੇ ਵੀ ਚੰਡੀਗੜ੍ਹ ਦੀ ਐਗਜ਼ਾਮਪਲ ਦਿੱਤੀ ਸੀ। ਪਰ ਹੁਣ ਚੰਡੀਗੜ੍ਹ ਦੇ ਵਿੱਚ ਹੀ, ਜਿੱਥੋਂ ਅਸੀਂ ਸਭ ਤੋਂ ਸਿਕਿਉਰ ਸ਼ਹਿਰ ਮੰਨਦੇ ਹੈ, ਟ੍ਰੈਫਿਕ ਦੇ ਰੂਲ ਮੰਨੇ ਜਾਂਦੇ ਹੈ, ਉਸ ਸ਼ਹਿਰ ਦੇ ਵਿੱਚ ਅੱਧੀ ਰਾਤ ਨੂੰ, ਲਗਭਗ ਰਾਤ ਨੂੰ ਅੱਠ ਵਜੇ ਦੇਰ ਰਾਤ ਨੂੰ ਇੱਦਾਂ ਦਾ ਮੰਜ਼ਰ, ਹਾਦਸਾ ਦਿਲ ਦਹਿਲਾ ਰਿਹਾ। ਆਓ ਤੁਸੀਂ ਵੀ ਦੇਖੋ ਮੌਕੇ ਦੀਆਂ ਤਸਵੀਰਾਂ ਤੇ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸੋ ਕਿ ਇਹੋ ਜਿਹੇ ਹਾਦਸਿਆਂ ਨੂੰ ਕਿੱਦਾਂ ਰੋਕਿਆ ਜਾ ਸਕਦਾ ਹੈ। ਇਕੱਲੀ ਪੁਲਿਸ ਵੀ ਜ਼ਿੰਮੇਵਾਰ ਨਹੀਂ ਹੈ, ਕਿਉਂਕਿ ਪੁਲਿਸ ਵੀ ਹਰ ਜਗ੍ਹਾ ਤੇ ਚੱਪੇ ਚੱਪੇ ਤੇ ਨਹੀਂ ਹੋ ਸਕਦੀ। ਰੂਲਸ, ਚੰਡੀਗੜ੍ਹ ਦੀ ਪੁਲਿਸ ਦੀ ਤਾਰੀਫ ਕਰੀਏ ਤਾਂ ਉੱਥੇ ਰੂਲਸ ਬੜੇ ਸਲੀਕੇ ਨਾਲ ਸਭ ਤੋਂ ਜ਼ਿਆਦਾ ਸ਼ਾਇਦ ਫੋਲੋ ਕੀਤੇ ਜਾਂਦੇ ਆ, ਪਰ ਉਸ ਦੇ ਬਾਵਜੂਦ ਵੀ ਜੇ ਇਹੋ ਜਿਹੇ ਐਕਸੀਡੈਂਟਾਂ ਦਾ ਹੋਣਾ ਤਾਂ ਮੰਥਨ ਦੀ ਗੱਲ ਜ਼ਰੂਰ ਹੈ, ਕਿਉਂਕਿ ਜਿਹੜੇ ਪਰਿਵਾਰ ਤੇ ਕਹਿਰ ਗਿਰਿਆ, ਉਸ ਪਰਿਵਾਰ ਤੇ ਸੋਚਣਾ, ਉਸ ਪਰਿਵਾਰ ਦੇ ਬਾਰੇ ਸੋਚਣਾ, ਤਾਂ ਕਿ ਆਉਣ ਵਾਲਾ, ਅੱਜ ਤਾਂ ਜੋ ਭਾਣਾ ਵਰਤਣਾ ਸੀ ਵਰਤਿਆ ਗਿਆ, ਆਉਣ ਵਾਲੇ ਸਮੇਂ 'ਚ ਕਿਸੇ ਹੋਰ ਪਰਿਵਾਰ ਤੇ ਇਹੋ ਜਿਹਾ ਕਹਿਰ ਨਾ ਟੁੱਟੇ।